ਕੋਠੀ ਦਾ ਇੱਕ ਡਿਜ਼ਾਈਨ ਹੋਰ ਤਿਆਰ ਕੀਤਾ ਗਾ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹ ਜਿਹੜੇ ਪਲਾਟ ਦੀ ਲੰਬਾਈ ਚੌੜਾਈ ਦੱਸ ਦਿੰਦੇ ਹਾਂ। ਲੰਬਾਈ ਹੈਗੀ ਸੀ ਪਲਾਟ ਦੀ ਪੰਜਾਹ ਫੁੱਟ ਤੇ ਜਿਹੜੀ ਚੌੜਾਈ ਹੈਗੀ ਸੀ ਇਹ ਬਵੰਜਾ ਫੁੱਟ। ਆਪਾਂ ਮੈਪ ਤਿਆਰ ਕੀਤਾ ਆ, ਕੋਠੀ ਦਾ ਡਿਜ਼ਾਈਨ ਤਿਆਰ ਕੀਤਾ ਆ। ਸਾਰਾ ਤੁਹਾਨੂੰ ਦੱਸਦੇ ਹਾਂ ਵੀ ਕਸਟਮਰ ਦੀ ਕੀ ਰਿਕੁਆਇਰਮੈਂਟ ਸੀ, ਕਿਵੇਂ ਆਪਾਂ ਤਿਆਰ ਕੀਤਾ ਗਾ ਤੇ ਕਿੱਦਾਂ ਆਪਾਂ ਡਿਜ਼ਾਈਨ ਤਿਆਰ ਕਰਦੇ ਹਾਂ। ਜਦੋਂ ਆਪਾਂ ਸਭ ਤੋਂ ਪਹਿਲਾਂ ਆਪਾਂ ਪਲਾਟ ਦੀ ਮਿਣਤੀ ਕਰਕੇ ਲੈ ਕੇ ਆਉਂਦੇ ਹਾਂ, ਆਪਾਂ ਅਗਲੇ ਦੇ ਪਲਾਟ ਦੇ ਵਿੱਚ ਵਿਜ਼ਿਟ ਕਰਦੇ ਹਾਂ। ਫਿਰ ਉਸ ਤੋਂ ਬਾਅਦ ਹਰ ਇੱਕ ਕਸਟਮਰ ਦੀ ਆਪਾਂ ਰਿਕੁਆਇਰਮੈਂਟ ਪੁੱਛਦੇ ਹਾਂ ਵੀ ਤੁਹਾਡੀ ਕੀ ਕੀ ਰਿਕੁਆਇਰਮੈਂਟ ਆ, ਵੀ ਕਿੰਨਾ ਤੁਸੀਂ ਕਵਰ ਏਰੀਆ ਤਿਆਰ ਕਰਵਾਉਣਾ ਹੈ। ਉਸ ਦੇ ਹਿਸਾਬ ਦੇ ਨਾਲ ਹੀ ਆਪਾਂ ਜਿਹੜਾ ਕੀ ਆ ਮੈਪ ਤਿਆਰ ਕਰਦੇ ਹਾਂ ਵੀ ਜਿੰਨੀ ਵੀ ਕਸਟਮਰ ਦੀ ਡਿਮਾਂਡ ਹੁੰਦੀ ਆ ਵੀ ਅਸੀਂ ਗਿਆਰਾਂ ਸੌ ਸਕੁਅਰ ਫੁੱਟ ਤਿਆਰ ਕਰਵਾਉਣਾ, ਪੰਦਰਾਂ ਸੌ ਕਰਾਉਣਾ, ਸਤਾਰਾਂ ਸੌ ਕਰਾਉਣਾ, ਹੈ ਨਾ, ਉਸ ਹਿਸਾਬ ਨਾਲ ਹੀ ਆਪਾਂ ਮੈਪ ਤਿਆਰ ਕਰਦੇ ਹਾਂ। ਇਹਨਾਂ ਨੇ ਆਪਾਂ ਨੂੰ ਆਖਿਆ ਸੀ ਵੀ ਸਾਡੇ ਦੋ ਬੈੱਡਰੂਮ, ਇੱਕ ਸਾਨੂੰ ਸਟੋਰ ਹੋ ਜੇ, ਦੋ ਸਾਡੇ ਬਾਥਰੂਮ ਹੋ ਜਾਣ, ਇੱਕ ਵੀ ਜਿਹੜਾ ਬਾਥਰੂਮ ਆ ਉਹ ਸਾਡੇ ਬੈੱਡਰੂਮ ਨਾਲ ਅਟੈਚ ਹੋ ਜੇ, ਇੱਕ ਸਾਡਾ ਲੌਬੀ ਨਾਲ ਅਟੈਚ ਹੋ ਜੇ, ਇੱਕ ਸਾਨੂੰ ਦੇ ਦਿਓ ਡਰਾਇੰਗ ਰੂਮ, ਇੱਕ ਸਾਨੂੰ ਕਿਚਨ। ਕਿਚਨ ਦੀ ਤਾਂ ਹਰ ਇੱਕ ਨੂੰ ਜ਼ਰੂਰਤ ਹੀ ਜ਼ਰੂਰਤ ਆ। ਇੱਕ ਆਪਣਾ ਪੋਰਚ ਆ ਜਾਂਦਾ, ਪੋਰਚ ਵੀ ਬਣਾਉਣਾ ਪੈਂਦਾ। ਹੁਣ ਤੁਹਾਨੂੰ ਅਸੀਂ ਦਿਖਾਉਣੇ ਅਸੀਂ ਡਿਜ਼ਾਈਨ ਕਿੱਦਾਂ ਤਿਆਰ ਕੀਤਾ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਦੱਸ ਦੇਣਾ ਵੀ ਤੁਹਾਨੂੰ ਸਾਡਾ ਡਿਜ਼ਾਈਨ ਕੀਤਾ ਕਿੰਨਾ ਕੁ ਵਧੀਆ ਲੱਗਿਆ। ਜੇ ਕਿਸੇ ਭਰਾ ਨੇ ਆਪਾਂ ਤੋਂ ਡਿਜ਼ਾਈਨ ਤਿਆਰ ਕਰਾਉਣਾ ਹੋਵੇ, ਆਪਣਾ ਆਫਿਸ ਹੈਗਾ ਗਾ ਬਠਿੰਡਾ ਵਿਖੇ, ਡੀਏਵੀ ਕਾਲਜ ਦੇ ਜਮਾਂ ਬਿਲਕੁਲ ਸਾਹਮਣੇ, ਨੌ ਨੰਬਰ ਗਲੀ 'ਚ, ਨੈਕਸ ਆਰਕੀਟੈਕਟਸ ਦੇ ਨਾਮ ਤੇ ਆਪਣਾ ਆਫਿਸ ਆ। ਇੱਥੇ ਆ ਕੇ ਸਾਨੂੰ ਮਿਲ ਸਕਦੇ ਹੋ ਤੇ ਸਾਥੋਂ ਜੋ ਵੀ ਤੁਹਾਡੇ ਮਨ ਦਾ ਡਿਜ਼ਾਈਨ ਹੋਵੇ ਸਾਥੋਂ ਤਿਆਰ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਹਰ ਇੱਕ ਤਰ੍ਹਾਂ ਹਰ ਇੱਕ ਭੈਣ ਭਰਾ ਦੇ ਦੇ ਵਿੱਚ। ਜੇ ਕੋਈ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦਾ ਹੋਵੇ, ਕਿਹੋ ਜਿਹਾ ਵੀ ਕਲਾਸੀਕਲ, ਮਾਡਰਨ, ਜੋ ਵੀ ਤਿਆਰ ਕਰਵਾਉਣਾ ਚਾਹੁੰਦਾ, ਉਹ ਅਸੀਂ ਕਰਕੇ ਦੇਵਾਂਗੇ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਸਾਡੀ ਕੋਸ਼ਿਸ਼ ਇਹ ਰਹਿੰਦੀ ਵੀ ਅਸੀਂ ਵਿਜ਼ਿਟ ਕਰਕੇ ਉਹਨਾਂ ਨੂੰ ਮਾਪ ਕੇ ਫਿਰ ਅਸੀਂ ਉਹਨੂੰ ਚੈੱਕ ਕਰਦੇ ਹਾਂ ਥਾਂ ਨੂੰ ਵੀ, ਫਿਰ ਅਸੀਂ ਰਿਕੁਆਇਰਮੈਂਟ ਪੁੱਛਦੇ ਹਾਂ ਕਸਟਮਰ ਦੀ ਵੀ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ, ਉਸ ਹਿਸਾਬ ਨਾਲ ਹੀ ਅਸੀਂ ਇਹ ਬਣਾ ਕੇ ਦਿੰਦੇ ਹਾਂ। ਆਹ ਤੁਸੀਂ ਹੁਣ ਸਾਨੂੰ ਤੁਹਾਨੂੰ ਅਸੀਂ ਦਿਖਾ ਵੀ ਦਿੰਦੇ ਹਾਂ ਵੀ ਅਸੀਂ ਕਿੰਨਾ ਕਿੱਦਾਂ ਕਿੱਦਾਂ ਬਣਾਇਆ। ਆਹ ਬਣਾਇਆ ਹੈਗਾ ਅਸੀਂ ਬਾਥਰੂਮ ਟੋਇਲਟ, ਠੀਕ ਹੈ, ਅੱਠ ਦਸ ਦਾ ਤੇ ਪੰਜ ਦਾ। ਆਹ ਬੈੱਡਰੂਮ ਆ ਇਹਦਾ ਸਾਡਾ ਚੌਦਾਂ ਫੁੱਟ ਤੇ ਸਵਾ ਚਾਰ ਇੰਚ।
ਇੱਧਰ ਨੂੰ, ਠੀਕ ਆ, ਲੰਬਾ ਤੇ ਚੌੜਾ ਆ ਜਾਂਦਾ ਹੈ ਗਿਆਰਾਂ ਫੁੱਟ ਦਾ, ਆਹ ਤੁਹਾਨੂੰ ਦੱਸਿਆ ਹੈਗਾ। ਉਸ ਤੋਂ ਬਾਅਦ ਅਸੀਂ ਸਟੋਰ ਕੀਤਾ ਗਾ, ਠੀਕ ਹੈ, ਜਿਹੜਾ ਚੌੜਾ ਸਟੋਰ ਕੀਤਾ ਗਾ ਉਹ ਸੱਤ ਸਵਾ ਚਾਰ ਤੇ ਲੰਬਾ ਹੈਗਾ ਇਹ ਗਿਆਰਾਂ ਫੁੱਟ। ਉਸ ਤੋਂ ਬਾਅਦ ਹੈ ਸੈਕਿੰਡ ਬੈੱਡਰੂਮ ਆ ਜਾਂਦਾ ਸਵਾ ਤੇਰਾਂ ਦਾ, ਲੰਬਾ ਗਿਆਰਾਂ ਫੁੱਟ ਚੌੜਾ। ਉਸ ਤੋਂ ਬਾਅਦ ਆ ਜਾਂਦਾ ਬਾਥਰੂਮ ਆ ਜਾਂਦਾ ਪੰਜ ਫੁੱਟ ਚੌੜਾ ਤੇ ਸਾਢੇ ਅੱਠ ਫੁੱਟ ਲੰਬਾ। ਉਸ ਤੋਂ ਬਾਅਦ ਆ ਜਾਂਦਾ ਵੀ ਆਪਣੀ ਲੌਬੀ ਆ ਜਾਂਦੀ ਆ। ਲੌਬੀ ਆਪਣੀ ਵੀ ਸੋਲਾਂ ਫੁੱਟ ਸਵਾ ਚਾਰ ਇੰਚ ਲੰਬੀ, ਪੰਦਰਾਂ ਫੁੱਟ ਨੌ ਇੰਚ ਚੌੜੀ ਆ ਜਾਂਦੀ ਹੈ ਲੌਬੀ ਆਪਣੀ। ਫਿਰ ਉਹ ਤੋਂ ਬਾਅਦ ਆਪਣਾ ਆ ਜਾਂਦਾ ਡਰਾਇੰਗ ਰੂਮ। ਡਰਾਇੰਗ ਰੂਮ ਆ ਜਾਂਦਾ ਆਪਣਾ ਗਿਆਰਾਂ ਬਾਈ ਬਾਰਾਂ ਦਾ। ਤੇ ਉਹ ਤੋਂ ਬਾਅਦ ਆਪਣੀ ਆ ਜਾਂਦੀ ਹੈ ਕਿਚਨ। ਕਿਚਨ ਦਾ ਕੀ ਸਾਈਜ਼ ਰਹਿ ਜਾਂਦਾ ਆਪਾਂ ਨੂੰ? ਗਿਆਰਾਂ ਲੰਬਾ, ਨੌ ਚੌੜੀ ਰਹਿ ਜਾਂਦੀ ਆ। ਉਹ ਤੋਂ ਬਾਅਦ ਆਪਣਾ ਆਹ ਪੋਰਚ ਆ ਜਾਂਦਾ। ਤੇ ਆਪਣਾ ਇਹਨੂੰ ਆਪਾਂ ਹੁਣ ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸਦਾ ਹੂੰ, ਆਪਾਂ ਤਾਂ ਆਹ ਮੈਂਸ਼ਨ ਵੀ ਕੀਤਾ ਹੋਇਆ। ਇਹ ਪੰਜਾਹ ਫੁੱਟ ਤਾਂ ਲੰਮਾ ਸੀ, ਆਪਾਂ ਇਹਨੂੰ ਕਿੰਨੇ ਫੁੱਟ ਦੇ ਵਿੱਚ ਬਣਾਇਆ ਗਾ, ਸਾਰਾ ਕਵਰ ਏਰੀਆ ਕਿੰਨੇ ਫੁੱਟ ਦੇ ਵਿੱਚ ਆਇਆ ਗਾ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਇਹ ਜਿੰਨਾ ਕਵਰ ਏਰੀਆ ਆਪਾਂ ਅੱਜ ਤੋਂ ਲੈ ਕੇ ਆਹ ਆਪਣੀ ਨਾ ਨੌ ਇੰਚੀ ਕੰਧਾਂ ਹੁੰਦੀਆਂ, ਆਹ ਆਪਣੀ ਸਾਂਝੀ ਕੰਧ ਹੁੰਦੀ ਹੈ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਨਾ ਕੱਟ ਲੱਗੇ ਹੋਏ, ਇਹ ਸਾਂਝੀ ਕੰਧਾ ਕੰਧ ਹੁੰਦੀ ਹੈ। ਨੌ ਇੰਚ ਇੱਧਰ ਦੂਜੇ ਘਰਾਂ ਦੀ ਹੁੰਦੀ ਹੈ, ਨੌ ਇੰਚ ਆਪਾਂ ਇੱਧਰ ਰੱਖਦੇ ਹਾਂ। ਇਹ ਸਾਂਝੀ ਕੰਧ ਹੁੰਦੀ ਹੈ ਨੌ, ਉਦੋਂ ਬਾਅਦ ਆਪਾਂ ਨੌ ਇੰਚ ਹੀ ਰੱਖਦੇ ਹਾਂ। ਇੱਥੋਂ ਲੈ ਕੇ ਆਪਣਾ ਇੱਥੋਂ ਤੱਕ ਸਵਾ ਅਠੱਤੀ ਫੁੱਟ ਦੇ ਵਿੱਚ ਆਪਾਂ ਕਵਰ ਏਰੀਆ ਤਿਆਰ ਕੀਤਾ ਗਾ ਇਹ ਸਾਰਾ। ਤੁਸੀਂ ਸਕਰੀਨ ਤੇ ਵੀ ਦੇਖ ਲਓ। ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਭੁੱਲ ਗਏ, ਪਿੱਛੇ ਅਸੀਂ ਆਹ ਸਪੇਸ ਵੀ ਛੱਡੀ ਆ। ਕਿਉਂ ਛੱਡੀ ਆ? ਵੀ ਇੱਥੋਂ ਦੀ ਆਪਣਾ ਜਿਹੜਾ ਗਾ ਵੀ ਹਵਾ ਕ੍ਰਾਸ ਹੋ ਸਕੇ ਰੂਮਾਂ ਦੇ ਵਿੱਚ। ਆਹ ਆਪਾਂ ਸਪੇਸ ਛੱਡੀ ਆ, ਇਹ ਪੰਜ ਫੁੱਟ ਦੀ ਆ। ਇੱਧਰ ਆਪਾਂ ਪੰਜ ਫੁੱਟ ਆ ਬਾਥਰੂਮ ਆ, ਠੀਕ ਹੈ, ਚੌੜਾ ਗਾ, ਲੰਬਾ ਇਹ ਅੱਠ ਸਵਾ ਦਸ, ਠੀਕ ਹੈ। ਇਹ ਵਧੀਆ ਗਾ ਜੀ ਕਿਸੇ ਨੇ, ਕਿਉਂ ਇੱਥੇ ਆਪਾਂ ਗਰਮੀਆਂ ਦੇ ਵਿੱਚ ਕੱਪੜੇ ਧੋਣੇ, ਹੋਰ ਵਾਸ਼ਿੰਗ ਮਸ਼ੀਨ ਰੱਖਣੀ, ਇੱਥੇ ਆਪਣੇ ਰਹਿ ਜਾਂਦੀ ਆ। ਤੇ ਆਹ ਆਪਣਾ ਓਪਨ ਏਰੀਆ ਰਹਿ ਗਿਆ। ਤੁਹਾਨੂੰ ਇਹ ਸਾਡਾ ਕੀਤਾ ਹੋਇਆ ਡਿਜ਼ਾਈਨ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜੇ ਕਿਸੇ ਭਰਾ ਨੇ ਸਾਥੋਂ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ।
ਤੇ ਸਾਡੇ ਆਫਿਸ ਦੇ ਵਿੱਚ ਵਿਜ਼ਿਟ ਕਰੇ। ਜੇ ਕੋਈ ਸ਼ਹਿਰੀ ਪ੍ਰਾਪਰਟੀ ਆ ਉਹਦੇ ਉੱਤੇ ਤੇ ਆਪਾਂ ਹਾਊਸ ਲੋਨ ਵੀ ਕਰਾ ਕੇ ਦਿੰਦੇ ਹਾਂ ਸ਼ਹਿਰੀ ਪ੍ਰਾਪਰਟੀ ਦੇ ਉੱਤੇ, ਉਹ ਆਪਾਂ ਫੇਰ ਕਿਤੇ ਵੀਡੀਓ ਪਾਵਾਂਗੇ। ਤੇ ਸਾਡੇ ਚੈਨਲ ਨਾਲ ਬਣੇ ਰਹੋ, ਇੱਦਾਂ ਦੀਆਂ ਹੋਰ ਅਸੀਂ ਵੀਡੀਓ ਪਾਉਂਦੇ ਰਹਾਂਗੇ ਤੇ ਤੁਹਾਡੇ ਮੂਹਰੇ ਡਿਜ਼ਾਈਨ ਨਵੇਂ ਨਵੇਂ ਪ੍ਰਕਾਰ ਦੇ ਲੈ ਕੇ ਆਉਂਦੇ ਰਹਾਂਗੇ ਕੋਠੀਆਂ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ ਹਰ ਵਾਰ, ਕਿਉਂਕਿ ਜੋ ਇਹਦੇ ਵਿੱਚ ਬਹੁਤ ਕੁਛ ਹੁੰਦਾ ਵੀਰੇ ਨਕਸ਼ਿਆਂ ਦੇ ਵਿੱਚ। ਹਰ ਇੱਕ ਬੰਦੇ ਨੇ ਇੱਕ ਵਾਰੀ ਆਪਣਾ ਮਕਾਨ ਪਾਉਣਾ ਹੁੰਦਾ, ਹਰ ਇੱਕ ਬੰਦੇ ਦੀ ਰੀਝ ਹੁੰਦੀ ਆਪਾਂ ਵਧੀਆ ਮਕਾਨ ਪਾਈਏ। ਆਪਾਂ ਕਸਟਮਰ ਦੀ ਵਧੀਆ ਕਸਟਮਰ ਨੂੰ ਸੈਟਿਸਫਾਈ ਕਰਾਉਂਦੇ ਹਾਂ ਪੂਰਾ। ਜਦੋਂ ਕਸਟਮਰ ਸੈਟਿਸਫਾਈ ਹੋ ਜਾਂਦਾ ਵੀ ਹਾਂ ਵੀ ਮੈਨੂੰ ਹੁਣ ਠੀਕ ਹੈ, ਤਾਂ ਆਪਾਂ ਫੇਰ ਹੀ ਨਕਸ਼ਾ ਉਹਨਾਂ ਨੂੰ ਦਿੰਦੇ ਹਾਂ। ਸਾਰੀਆਂ ਡਰਾਇੰਗਾਂ A to Z ਆਪਾਂ ਡਰਾਇੰਗ ਕਰਕੇ ਦਿੰਦੇ ਹਾਂ ਵੀ ਕਿਸੇ ਨੂੰ ਵੀ ਕਿਸੇ ਚੀਜ਼ ਦੀ ਦਿੱਕਤ ਨਾ ਆਵੇ। ਇਲੈਕਟ੍ਰੋਨਿਕ ਦੀ ਤੇ ਸਰੀਆ ਦੀ ਡਰਾਇੰਗ ਹੋ ਗਈ, A to Z drawing ਆਪਣੇ ਕੋਲ ਹੁੰਦੀਆਂ ਨੇ। ਵੀਡੀਓ ਲੰਮੀ ਨਾ ਵਗ ਜੇ, ਆਪਾਂ ਫੇਰ ਕਿਤੇ ਜੁੜਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।